ਬਾਬਾ ਜੀ, ਮੈਂ ਇੱਕ ਵਾਰ ਮੈਨੂੰ ਮਾਫ ਕਰੋ।
ਤੂੰ ਨਾ ਮੇਰੇ ਤੋਂ ਨਾ ਪਿੱਛੇ ਹੋ ਜਾ।
ਨਹੀਂ ਬਾਬਾ ਜੀ, ਮੈਂ
ਮੇਰੇ ਤੋਂ ਨਾ ਮੈਨੂੰ ਹੱਥ ਨਾ ਲਾਈਂ।
ਕੋਈ ਨਹੀਂ, ਮਾਰ।
ਤੇਰੇ ਵਰਗੀ, ਮੈਂ ਤੈਨੂੰ ਕਾਹਤੋਂ ਮਾਰੂੰਗਾ? ਮੈਂ ਤੇਰੇ ਵਰਗਾ ਪਾਗਲ ਆ ਵੀ ਤੈਨੂੰ ਮਾਰੂੰਗਾ, ਜਨਾਨੀ ਦੇ ਹੱਥ ਚੁੱਕੂੰਗਾ?
ਨਹੀਂ, ਕੋਈ ਨਹੀਂ।
ਉਹ ਤੇਰੇ ਵਰਗੀਆਂ ਨੇ?
ਹਾਂ, ਕੋਈ ਗੱਲ ਨਹੀਂ।
ਹੈਂ?
ਮਰੀ ਆ।
ਉਹ ਤੇਰੇ ਵਰਗੀਆਂ? ਤੂੰ ਕਾਹਤੋਂ ਮਾਰਦੀ ਉਹਨਾਂ ਨੂੰ ਵਿਚਾਰੀਆਂ ਨੂੰ?
ਮਰੀ, ਇੱਕ ਵਾਰ ਮਾਫ।
ਤੂੰ ਧੀ ਹੋ ਕੇ, ਸਕੀ ਧੀ ਹੋ ਕੇ, ਅੱਜ ਕੱਲ੍ਹ ਤੇ ਨੋਹਾਂ ਨਹੀਂ ਏਦਾਂ ਕਰਦੀਆਂ ਜਿੱਦਾਂ ਤੂੰ ਕਰਨ ਡਈ ਆ। ਤੂੰ ਮੈਨੂੰ ਹੱਥ ਨਾ ਲਾ, ਤੂੰ ਨਾ ਮਾਫੀ ਦੇ ਕਾਬਲ ਆ। ਤੂੰ ਬਦਮਾਸ਼ੀ ਕਰਦੀ, ਸਰਪੰਚ ਸਾਹਿਬ ਵੀ ਕਹਿਣ ਡਏ ਵੀ ਤੂੰ ਬਦਮਾਸ਼ ਆ। ਹੈਂ? ਅਸੀਂ ਕਿਉਂ ਮਾਰਾਂਗੇ ਤੈਨੂੰ? ਤੂੰ ਆਪਣੀ ਮੌਤ ਆਪੇ ਮਰੇਗੀ, ਤੈਨੂੰ ਤਾਂ ਕੀੜੇ ਪੈ ਕੇ ਮਰਨਾ, ਤੂੰ ਜੋ ਆਪਣੀ ਮਾਂ ਨੂੰ ਮਾਰਨ ਡਈ ਆ।
ਮੈਂ ਜਾਂਦਾ, ਮੈਨੂੰ ਪਾਣੀ। ਤੂੰ ਨਹੀਂ ਦਿੰਦੀ, ਤੂੰ ਨਹੀਂ ਦਿੰਦੀ ਬੀਬੀ ਮੈਨੂੰ। ਮੈਨੂੰ ਨਹੀਂ ਘੁੱਟ ਮਰੋੜਦੀ। ਬਾਬਾ ਜੀ, ਇੱਕ ਮੌਕਾ ਦੇ।
ਤੂੰ ਪਰਾਂ ਹੋ ਜਾ ਮੇਰੇ ਲਾਗੋਂ। ਤੂੰ ਕਿਸੇ ਦੀ ਕੋਈ ਨਹੀਂ, ਤੂੰ ਆਪਣੀ ਮਾਂ ਦੀ ਨਹੀਂ ਬਣੀ, ਤੂੰ ਕਿਸੇ ਦੀ ਨਹੀਂ ਬਣ ਸਕਦੀ। ਸਤਿ ਸ਼੍ਰੀ ਅਕਾਲ। ਕੀ ਹਾਲਤ ਬਣਾਈ ਆਪਣੀ?
ਠੀਕ ਆ।
ਹੈਂ?
ਠੀਕ ਆ।
ਕੀ ਬਣੀ ਆ ਤੂੰ? ਠੀਕ ਠਾਕ ਹੈ ਭੈਣ?
ਠੀਕ, ਸਰੀਰ ਨਾ ਠੀਕ ਹੋਵੇ।
ਹਾਂ, ਕੁਰਸੀ ਲੈ ਦਿੰਦੋ।
ਬਹਿ ਜਾਓ। ਚਾਹ ਕੱਪ ਤਾਂ।
ਨਹੀਂ, ਨਹੀਂ, ਚਾਹ ਨਹੀਂ ਪੀਣੀ। ਮੈਂ ਤਾਂ ਫੋਨ ਕੀਤਾ ਸੀ ਤੂੰ।
ਆਹੋ, ਕੀਤਾ ਸੀ।
ਤੇ ਲੈ ਪਰ ਨੋਟ ਸੁੱਖਾ। ਕੀ ਪ੍ਰੋਬਲਮ ਆ ਰਹੀ ਹੈ ਹੁਣ? ਤੈਨੂੰ ਲੈ ਕੇ ਆਈ ਸੀ ਹੱਥ ਜੋੜ ਕੇ ਤੇਰੇ ਤੇ ਉਦੋਂ।
ਬਾਬਾ ਜੀ, ਮੈਂ ਤੇ ਹੁਣ ਵੀ ਜੋੜਦੀ ਆ, ਮੈਂ ਤੇ ਹੁਣ ਵੀ ਜੋੜਦੀ ਆ। ਹਾਂ, ਉਹਨੂੰ ਪੁੱਛ ਲਓ ਕਿੰਨਾ ਬਾਥਰੂਮ ਅੰਦਰ ਕਰਦੀ ਜੋ।
ਲੀੜਾ ਕੱਪੜਾ ਸਾਰਾ ਧੋਤਾ ਵਾ।
ਕੀ?
ਚਲੋ ਸਰੀਰ ਕਮਜ਼ੋਰ ਵੀ ਹੋਵੇ ਤੇ ਮੈਂ ਲੀੜਾ
ਕਮਜ਼ੋਰੇ ਦੀ ਨੀ ਗੱਲ ਕਰਨੀ, ਕਮਜ਼ੋਰਾ ਕਿਹਦਾ ਕਿ ਸਰੀਰ ਨਹੀਂ ਗਾ।
ਨਹੀਂ, ਜਿਹੜਾ ਤੂੰ ਕਹਿੰਦਾ ਮੈਨੂੰ ਮਾਰਦੀ ਆ, ਮੈਂਬਰ ਸਾਹਿਬ ਨੂੰ ਵੀ ਕਿਹਾ, ਸਾਨੂੰ ਵੀ ਕਿਹਾ, ਤੂੰ ਮਾਰਦੀ ਆ ਇਹ।
ਮਾਰਿਆ ਤਾਂ ਬੜਾ ਬਾਬਾ, ਬੜਾ ਮਾਰਦੀ।
ਹੈਂ?
ਹਾਂ, ਕੁਰਸੀ ਲਿਆ ਦੇ ਪੁੱਤ, ਹਾਂ।
ਮਾਰਦੀ ਆ?
ਹਾਂ, ਮਾਰਦੀ। ਬਾਬਾ ਜੀ, ਮੈਨੂੰ ਮਾਰ ਦੋ।
ਨਹੀਂ, ਅਸੀਂ ਤੈਨੂੰ ਕਿਉਂ ਮਾਰਨਾ ਭੈਣ?
ਮਾਰ ਦੋ, ਕੋਈ ਗੱਲ ਨਹੀਂ, ਇਹਦੇ ਕਹਿਣੇ ਤੇ ਮਾਰ ਦੋ।
ਸਾਡੀ ਤੇਰੇ ਨਾਲ ਗੱਲਬਾਤ ਹੀ ਕੋਈ ਨਹੀਂ ਗੀ।
ਆਹ ਲੈ ਚੁੰਨੀ।
ਉਹਨੇ ਵਿਚਾਰੀ ਨੇ ਸਾਨੂੰ ਫੋਨ ਕੀਤਾ, ਅਸੀਂ ਇਹਨੂੰ ਲੈਣ ਆਏ ਆ। ਉਹ ਕੱਲ੍ਹ ਮੈਡੀਕਲ ਸਟੋਰ ਤੋਂ ਉਹਨੇ ਫੋਨ ਕੀਤਾ। ਆਹ ਪਰਨੋਟ ਤੂੰ ਹੀ ਲਿਖ ਕੇ ਦੇ ਕੇ ਆਈ ਹੈ ਨਾ?
ਹਾਂਜੀ, ਮੈਂ ਬਹੁਤ
ਵੀ ਜੇ ਮੈਂ ਇਹਨੂੰ ਮਾਰਾਂਗੀ। ਮੈਂਬਰ ਸਾਹਿਬ ਆਓ 2 ਮਿੰਟ।
ਜਾ ਕੁਰਸੀ ਲੈ ਕੇ ਜਾ, ਚਾਹ ਧਰ ਘੁੱਟ।
ਆਹ ਪਰਨੋਟ ਤੂੰ ਹੀ ਲਿਖਿਆ ਸੀ ਨਾ, ਹੱਥ ਜੋੜ ਕੇ ਪੈਰੀਂ ਪੈ ਕੇ ਫੇਰ ਲੈ ਕੇ ਆਈ ਹਾਂ।
ਜੋੜਦੀ।
ਤੇ ਜਿਹੜਾ ਇਹਨੂੰ ਮਾਰਦੀ ਆ ਉਹ?
ਹਾਏ ਵੇ ਬਾਬਾ, ਮੈਨੂੰ ਮੈਨੂੰ ਕੀੜੇ ਹੀ ਪੈਣ।
ਦੱਸੋ ਮੈਂਬਰ ਸਾਹਿਬ।
ਬਾਬੇ ਉਹਨੂੰ ਵੀ ਪਤਾ ਹੀ ਮਾਰਨ ਤੇ ਮੈਂ ਬੜਾ।
ਬਾਬਾ ਜੀ ਵੇਖੋ, ਆਪਾਂ ਉਧਰ ਵੀ ਆਏ ਹਾਂ, ਮਾਤਾ ਤਾਂ ਗਈ ਸੀ, ਮੈਂ ਤੇ ਆਖਿਆ ਸੀ, ਇਹ ਤੇ ਗਾੜੀਓਂ ਕੱਢਦੀ ਆ ਗਾਲਾਂ।
ਅੱਛਾ।
ਠੀਕ ਆ, ਮੇਰੀ ਭੈਣ, ਪਹਿਲਾਂ ਮੇਰੀ ਗੱਲ ਸੁਣ ਲਾ। ਜਿਹੜੀ ਗੱਲ ਸਹੀ ਆ, ਸਹੀ ਆ।
ਹਾਂ।
ਗਾੜੀਓਂ ਤੂੰ ਕੱਢਦੀ ਸਾਨੂੰ ਗਾਲਾਂ।
ਅੱਛਾ।
ਠੀਕ ਆ।
ਹਾਂ।
ਮੈਂ ਤਾਂ ਉਧਰ ਵੀ ਆਇਆ, ਮਾਤਾ ਆਂਹਦੀ ਮਾਰਦੀ ਆ। ਤੂੰ ਤੇ ਉਧਰ ਵੀ ਲੱਗੀ ਹੱਥ ਚੁੱਕਣ। ਮੈਂ ਤੇ ਤੈਨੂੰ ਉਧਰ ਵੀ ਆਖਿਆ, ਚੱਲ ਹੁਣ ਚੁੱਕ ਭਲਾ ਕੀ। ਘਰ ਵਾਲਾ ਵੀ ਤੇਰਾ ਇੱਥੇ ਸੀ, ਮੁੰਡਾ ਤੇਰਾ ਵੀ ਉੱਥੇ। ਪਹਿਲਾਂ ਮੇਰੀ ਗੱਲ ਸੁਣੀ।
ਨਹੀਂ, ਤੈਨੂੰ ਮੈਂਬਰ ਸਾਹਿਬ ਨੇ ਕਿਹਾ ਸੀ ਵੀ ਤੂੰ ਹੁਣ ਹੱਥ ਲਾ ਕੇ ਵੇਖ?
ਹੈਂ, ਆਹੋ, ਮੈਨੂੰ ਆਂਹਦੇ ਆ।
ਆਹੋ, ਤੇ ਫਿਰ ਤੂੰ ਮਾਰਦੀ ਐ, ਤੇਰੇ ਪਿੰਡ ਦੀ ਪੰਚਾਇਤ ਕਹਿ ਰਹੀ ਆ ਵੀ ਤੂੰ ਮਾਰਦੀ ਬਜ਼ੁਰਗਾਂ ਨੂੰ।
ਤੁਸੀਂ ਪੁੱਛੋ।
ਹੈਂ?
ਗਲੀ ਗੁਆਂਢ ਪੁੱਛੋ ਮੈਨੂੰ।
ਤੂੰ ਲੈ ਕੇ ਕਿਉਂ ਆਈ ਉਹਨਾਂ ਨੂੰ? ਸਵਰਗ 'ਚ ਰਹਿਣ ਡਏ ਵਿਚਾਰੇ।
ਬਾਬਾ ਜੀ, ਮੈਂ ਨਹੀਂ ਜਾਣ ਦੇਣਾ।
ਹੈਂ?
ਮੈਂ ਨਹੀਂ ਜਾਣ ਦੇਣਾ।
ਤੇਰੇ ਕੋਲ ਫਿਰ ਮਾਰ ਵੀ ਨਹੀਂ ਖਾਣੀ, ਤੂੰ ਬਾਹਰ ਚੱਲ ਫਿਰ। ਥਾਣੇ ਕਰ ਵੇ SHO ਨੂੰ ਫੋਨ। ਤੂੰ ਮਾਰਦੀ ਐ, ਤੂੰ ਜਾਣ ਵੀ ਨਹੀਂ ਦਿੰਦੀ ਉਹਨਾਂ ਨੂੰ ਵਿਚਾਰੀਆਂ ਨੂੰ, ਨਰਕ ਭੋਗਣ ਡਈਆਂ ਉਹ। ਤੇਰੇ ਪਿੰਡ ਦੀ ਪੰਚਾਇਤ ਕਹਿਣ ਡਈ ਵੀ ਤੂੰ ਮਾਰਦੀ ਆ। ਹੈਂ? ਤੂੰ ਆਹਨੀ ਮੈਂ ਨਹੀਂ ਜਾਣ ਦੇਣਾ, ਤੇਰੀ ਮਾਰ ਖਾਣ ਨੂੰ ਬੈਠੀਆਂ ਰਹਿਣ ਇੱਥੇ ਉਹ?
ਮਾਰਦੀਆਂ, ਮੈਨੂੰ ਮਾਰ ਲੈਣ।
ਐਵੇਂ ਮਾਰਦੀ ਆ? ਤੂੰ ਕਾਹਤੋਂ ਮਾਰਦੀ ਉਹਨੇ? ਉਹ ਤੇ ਵਿਚਾਰੀਆਂ ਇੰਨੇ ਜੋਗੀਆਂ ਹੈ ਹੀ ਨਹੀਂ ਗੀਆਂ।
ਮਾਰ ਲਓ ਮੈਨੂੰ।
ਅਸੀਂ ਕਿਉਂ ਮਾਰਾਂਗੇ ਤੈਨੂੰ? ਅਸੀਂ ਕੋਈ ਦਿਮਾਗ ਥੋੜ੍ਹੀ ਤੇਰੇ ਵਾਂਗੂ ਖਰਾਬ ਐ ਵੀ ਅਸੀਂ ਹੱਥ ਚੁੱਕਾਂਗੇ।
ਦਿਮਾਗ ਖਰਾਬ ਹੋ ਗਿਆ ਤੇ ਮਾਰ ਦੋ ਮੈਨੂੰ।
ਆਹੋ, ਤੈਨੂੰ ਕਿਉਂ ਮਾਰੀਏ ਅਸੀਂ?
ਮਾਰ ਲਓ, ਮੈਂ ਤੇ ਆਖਿਆ, ਉਹਨੂੰ ਵੀ ਆਖਿਆ ਸੀ, ਮਾਰ ਜਾ ਭਰਾਵਾ ਮੈਨੂੰ। ਮੈਂਬਰ ਨੂੰ ਵੀ ਆਖਿਆ ਸੀ, ਮਾਰ ਜਾ।
ਤੂੰ ਇਹਨਾਂ ਨੂੰ ਵਿਚਾਰੀਆਂ ਨੂੰ, ਉਹਨਾਂ ਦੇ ਸਰੀਰ 'ਚ ਚਾਰ ਕੰਨ ਨਹੀਂ ਹੈਗੇ, ਤੂੰ ਮਾਰਦੀ ਰਹਿੰਦੀ ਉਹਨਾਂ ਨੂੰ। ਹੈਂ? ਥਾਂ ਤੂੰ ਉਹਨਾਂ ਦਾ ਮੱਲ ਕੇ ਬੈਠੀ, ਤੂੰ ਮੈਨੂੰ ਹੱਥ ਨਾ ਲਾ ਬਸ ਭੈਣ, ਤੇਰੇ ਨਾਲ ਤੈਨੂੰ ਤੇ ਭੈਣ ਕਹਿਣ ਨੂੰ ਵੀ ਨਹੀਂ ਜੀ ਕਰਦਾ।
ਚੱਲ ਨਾ ਕਹੋ ਭੈਣ।
ਆਹੋ, ਤੂੰ ਉਹਨਾਂ ਦਾ ਥਾਂ ਮੱਲ ਕੇ ਬੈਠੀ ਆ, ਤੈਨੂੰ ਤੇ ਇਹਨਾਂ ਨੂੰ ਦੋਵਾਂ ਨੂੰ ਬਹਿ ਕੇ ਰੋਟੀ ਦੇਣੀ ਚਾਹੀਦੀ ਆ। ਤੂੰ ਆਹਨੀ ਪਿਸ਼ਾਬ ਕਰਦੀ, ਸਾਡੇ ਕੋਲ ਤਾਂ ਨਹੀਂ, ਇਹਨੇ 3 ਮਹੀਨੇ ਰਹੀਆਂ, ਸਾਡੇ ਕੋਲ ਤਾਂ ਨਹੀਂ ਪਿਸ਼ਾਬ ਕੀਤਾ ਇਹਨਾਂ ਨੇ।
ਜਾ ਕੇ ਵੇਖ ਲਓ ਤੁਸੀਂ।
ਤੇ ਕੋਈ ਗੱਲ ਨਹੀਂ ਆ, ਜੇ ਕਮਜ਼ੋਰ ਹੈ ਸਰੀਰ ਤੇ ਕਰਦੀ ਰਹੀਆਂ।
ਹੈਗਾ ਦਵਾਈ ਤੇ ਖਾਣ, ਹਾਂ, ਇਹ ਤਾਂ।
ਦਵਾਈ ਤੂੰ ਦਵਾਈ ਕਿੱਥੋਂ ਲੈ ਕੇ ਦਿੰਨੀ ਆ ਤੂੰ?
ਮੈਨੂੰ ਤਾਂ ਮੇਰੇ ਕੋਲ, ਬਹਿ ਜਾ। ਚਾਹ ਧਰ।
ਮੈਂਬਰ ਸਾਹਿਬ, ਇਹ ਜਿਹੜਾ ਪਰਨੋਟ ਦੇ ਹਿਸਾਬ ਨਾਲ ਪਿੰਦਰ ਕੌਰ ਨੇ ਲਿਖਿਆ ਸੀ ਨਾ।
ਹਾਂਜੀ, ਇਹ ਬਾਬਾ ਜੀ ਨੇ ਲਿਖਾਇਆ ਸੀ।
ਹਾਂ, ਬਾਬਾ ਸੱਜਣ ਸਿੰਘ ਗੁਰੂ ਕੀ ਬੇਰ ਵਾਲੇ ਮਹਾਂਪੁਰਖਾਂ ਨੇ ਲਿਖਾਇਆ ਸੀ, ਪਿੰਡ ਦੀ ਪੰਚਾਇਤ ਦੇ ਵਿੱਚ ਲਿਖਿਆ ਸੀ ਤੁਹਾਡੇ ਵਿੱਚ। ਕੋਈ ਮੈਂਬਰ ਪੰਚਾਇਤ ਦੇ ਕੋਲ ਪੂਰੀ ਪਾਵਰ ਹੁੰਦੀ ਹੈ। ਇਹ ਜਦੋਂ ਲੈ ਕੇ ਆਈ ਸੀ ਗੁਰੂ ਪਿਆਰਿਓ, ਪਿੰਦਰ ਕੌਰ ਕਹਿੰਦੀ ਸੀ ਕਿ ਮੈਂ ਇਹਨਾਂ ਦੀ ਸੇਵਾ ਕਰੂੰਗੀ, ਜੇ ਮੈਂ ਗਾਂਹ ਮਾਰੂੰਗੀ ਇਹਨਾਂ ਨੂੰ। ਇਹ ਨੂੰਹ ਸੱਸ ਤੁਸੀਂ ਪਛਾਣ ਲਈਆਂ ਹੋਣੀਆਂ, ਆਸ਼ਰਮ ਚ ਰਹੀਆਂ ਸੀ ਵਿਚਾਰੀਆਂ। ਤੇ ਇਹਦੇ ਕੋਲ ਲਿਖਾਇਆ ਸੀ ਵੀ ਜੇ, ਕਿਉਂਕਿ ਘਰ ਦੀਆਂ ਮਾਲਕ ਉਹ ਦੋਵੇਂ ਨੇ, ਇਹ ਤਾਂ ਸਿਰਫ ਰਹਿਣ ਵਾਸਤੇ ਸੱਦੀ ਸੀ ਵੀ ਸਾਡੀ ਸੇਵਾ ਕਰੂਗੀ, ਇਹ ਸੱਦੀ ਸੀ ਵੀ ਸਾਡੀ ਸੇਵਾ ਕਰੂਗੀ, ਤੇ ਹੋਰ ਹੀ ਸੇਵਾ ਕਰਨ ਲੱਗ ਪਈ, ਦੂਜੀ ਸੇਵਾ ਕਰਨ ਲੱਗ ਪਈ। ਹੁਣ ਸਾਨੂੰ ਮਾਤਾ ਨੇ ਕੱਲ੍ਹ ਫੋਨ ਕੀਤਾ ਸੀ ਮੈਡੀਕਲ ਸਟੋਰ ਤੇ ਜਾ ਕੇ ਵੀ ਮਾਤਾ ਕਹਿੰਦੀ ਸੀ ਵੀ ਸਾਨੂੰ ਤੰਗ ਬੜਾ ਕਰਦੀ ਆ ਫਿਰ। ਤੇ ਅਸੀਂ ਅੱਜ ਬੋਪਾਰਾਏ, ਜ਼ਿਲ੍ਹਾ ਅੰਮ੍ਰਿਤਸਰ, ਮਹਿਤਾ ਰੋਡ ਪਹੁੰਚੇ ਆ। ਮਾਰਦੀ ਆ ਮਾਤਾ?
ਹਾਂ, ਮਾਰਦੀ ਆ।
ਕਿਉਂ ਮਾਰਦੀ ਆ? ਕਿਹੜੀ ਗੱਲੋਂ ਮਾਰਦੀ ਆ?
ਐਵੇਂ ਹੀ।
ਹੈਂ?
ਐਵੇਂ ਹੀ।
ਬੱਤੀ ਨਾਲ ਲਾ ਦੇਣ ਲੱਗੀ।
ਤੈਨੂੰ?
ਇਹਨੂੰ।
ਬੀਬੀ ਨੂੰ? ਤੈਨੂੰ ਬੱਤੀ ਨਾਲ ਲਾ ਦੇਣ ਲੱਗੀ ਸੀ?
ਆਹੋ, ਕਿ ਕਦੀ ਆਂਹਦੀ ਬੱਤੀ ਨਾਲ ਲਾ ਦੇਣੀ, ਕਦੀ ਆਂਹਦੀ ਫਾਹ ਦੇ ਦੇਣੀ ਆ।
ਅੱਛਾ।
ਹਾਂ, ਤੇ ਹੁਣ ਚੰਗੀ ਬਣ ਗਈ ਆ।
ਤੇ ਤੂੰ ਵੀ ਬਾਰ-ਬਾਰ ਇੱਥੇ ਆਉਣੀ ਉਹਦੇ ਕਹਿਣ ਤੇ, ਤੂੰ ਕਾਹਤੋਂ ਆਈ ਉੱਥੋਂ?
ਮੇਰੀ ਗਲਤੀ ਹੋ ਗਈ ਨਾ।
ਹੈਂ?
ਮੇਰੇ ਕੋਲ ਗਲਤੀ ਹੋ ਗਈ।
ਤੁਸੀਂ ਸੁਣ ਈ ਲਿਆ ਕਿ ਮਾਤਾ ਕਹਿੰਦੀ ਵੀ ਮੈਨੂੰ ਬੱਤੀ ਨਾਲ ਵੀ ਲਾਉਣ ਲੱਗੀ ਸੀ, ਮੇਰਾ ਫਾਹ ਵੀ ਦੇਣ ਲੱਗੀ ਸੀ। ਐਸੀ ਧੀ ਦੇ ਨਾਲੋਂ ਤੇ ਮੈਂ ਕਹਿੰਦਾ ਇਹ ਵਿਚਾਰੀ ਮਾਂ ਨੂੰ ਓਦਾਂ ਹੀ ਰਹਿਣ ਦਿੰਦਾ ਪ੍ਰਮਾਤਮਾ। ਕਹਿੰਦੇ ਵੀ ਇਹ ਰੱਬ ਦੀ ਮਾਰੀ ਆ, ਇਹ ਚੰਗੀ ਰੱਬ ਦੀ ਮਾਰੀ ਆ, ਇਹ ਤਾਂ ਇਹਨਾਂ ਨੂੰ ਮਾਰ ਮਾਰ ਕੇ ਵਿਚਾਰੀਆਂ ਨੂੰ ਮਾਰ ਦੇਣ ਲੱਗੀ ਬੱਤੀ ਨਾਲ ਲਾ ਕੇ। ਘਰ ਦੇ ਥਾਂ ਤੇ ਕਬਜ਼ਾ ਕਰਕੇ ਬੈਠੀ ਆ। ਉਹਨੇ ਸੱਦਿਆ ਸੀ ਵੀ ਸੇਵਾ ਕਰੂਗੀ ਸਾਡੀ, ਪਰ ਇਹ ਹੋਰ ਹੀ ਸੇਵਾ ਆਣ ਕੇ ਕਰਨ ਲੱਗ ਪਈ। ਜਿਸ ਦਿਨ ਮਾਤਾ ਤੇ ਇਹ ਭੈਣ, ਨੂੰਹ ਸੱਸ ਦੋਵੇਂ ਵਿਚਾਰੀਆਂ ਬਿਮਾਰ ਰਹਿੰਦੀਆਂ ਨੇ, ਸਾਡੇ ਕੋਲ ਕਿੰਨਾ ਸਮਾਂ ਆਸ਼ਰਮ 'ਚ ਰਹੀਆਂ, ਅਸੀਂ ਇਹਨਾਂ ਨੂੰ ਫੁੱਲ ਵਾਂਗੂ ਰੱਖਿਆ। ਸੇਵਾਦਾਰਨੀ ਸਾਡੀ ਇਹਨਾਂ ਤੇ 24 ਘੰਟੇ ਰਹਿੰਦੀ ਸੀ, ਪਰ ਇਹਨੇ ਜਾ ਕੇ ਵਿਚਾਰੀਆਂ ਨੂੰ ਫੇਰ ਸਵਰਗ ਚੋਂ ਕੱਢ ਕੇ ਫੇਰ ਨਰਕ 'ਚ ਪਾ ਤਾ ਵਿਚਾਰੀਆਂ ਨੂੰ। ਤੇ ਇਹਨੇ ਇਹ ਪ੍ਰਨੋਟ ਲਿਖਿਆ ਸਰਕਾਰੀ, ਪਿੰਡ ਦੀ ਪੰਚਾਇਤ ਦੇ ਸਾਈਨ ਹੋਏ ਆ, ਮੈਂਬਰ ਸਾਹਿਬ ਦੇ ਸਾਈਨ ਹੋਏ ਆ ਕਿ ਜੇ ਮੈਂ ਹੁਣ ਇਹਨਾਂ ਨੂੰ ਤੰਗ ਕਰਾਂਗੀ, ਲੰਬੜਦਾਰ ਸਾਹਿਬ ਦੇ ਸਾਈਨ ਹੋਏ ਆ, ਸਰਦਾਰ ਹਰਜੀਤ ਸਿੰਘ ਦੇ। ਸੋ ਜੇ ਇਹਨੇ ਲਿਖਿਆ ਸੀ ਵੀ ਜੇ ਮੈਂ ਹੁਣ ਇਹਨਾਂ ਨੂੰ ਤੰਗ ਕਰਾਂਗੀ ਤੇ ਮੈਂ ਆਪਣੇ ਆਪ ਘਰ ਖਾਲੀ ਕਰ ਦੇਵਾਂਗੀ ਇਹਨਾਂ ਦਾ। ਹੁਣ ਇਹਨਾਂ ਨੂੰ ਅਸੀਂ ਦੋਨਾਂ ਨੂੰ ਲਿਜਾ ਕੇ ਦੋਨਾਂ ਦੀ, ਹੁਣ ਹੋਰ ਵੇਖੋ, ਕਹਿੰਦੀ ਵੀ ਮੈਂ ਜਾਣ ਵੀ ਨਹੀਂ ਦੇਣਾ।
ਨਹੀਂ ਬਾਬਾ ਜੀ, ਮੈਂ ਨਹੀਂ ਹੁਣ।
ਕਹਿੰਦੀ ਜਾਣ ਨਹੀਂ ਦੇਣਾ ਮੈਂ। ਇਹ ਤੇਰੀ ਮਾਰ ਖਾਣ ਨੂੰ ਇੱਥੇ ਥੋੜ੍ਹੀ ਰਹਿਣਾ ਉਹਨਾਂ ਵਿਚਾਰੀਆਂ ਨੇ।
ਬਾਬਾ ਜੀ, ਜ਼ਿੰਮੇਵਾਰੀ ਚੁਕਾ ਦੇ ਜੇ।
ਤੂੰ ਜ਼ਿੰਮੇਵਾਰੀ ਅੱਗੇ ਆ ਚੁੱਕੀ ਨਹੀਂ ਐ, ਤੇਰੇ ਕੋਲ ਬਾਰ-ਬਾਰ। ਕੌਣ ਵਿਹਲਾ ਇੱਥੇ? ਸਰਪੰਚ ਸਾਹਿਬ, ਖਾਲਸਾ ਫਤਿਹ।
ਹਾਂ।
ਠੀਕ ਠਾਕ ਸਰਪੰਚ ਸਾਹਿਬ, ਇਹ ਤਾਂ ਹੱਦ ਕਰੀ ਜਾਣ ਡਈ ਐ। ਵਿਚਾਰੀਆਂ ਨੇ ਫੋਨ ਕੀਤਾ ਰੋ ਕੇ ਵੀ ਮੈਨੂੰ ਬੱਤੀ ਨਾਲ ਲਾ ਦੇਣ ਲੱਗੀ ਸੀ, ਇਹ ਗਲ ਘੁੱਟ ਦੇਣ ਲੱਗੀ ਸੀ। ਹਾਂਜੀ। ਇਹ ਕਹਿੰਦੀ ਮੈਂ ਜਾਣ ਵੀ ਨਹੀਂ ਦੇਣਾ। ਫੇਰ ਅਸੀਂ ਫੇਰ ਥਾਣੇ ਜਾ ਕੇ SHO ਨੂੰ ਲੈ ਆਉਣੇ ਆ ਜੀ, ਫੇਰ ਦੂਜੀ ਤਰ੍ਹਾਂ ਲੈ ਜਾਂਦੇ ਆ। ਹਾਂਜੀ। ਹਾਂ। ਨਹੀਂ ਜੀ ਨਹੀਂ, ਇਹ ਘਰ ਤਾਂ ਹੁਣ ਨਿਲਾਮ ਹੋਊਗਾ, ਮਾਤਾ ਦੇ ਨਾਂ ਤੇ ਹੋਊਗਾ ਸਾਰਾ ਕੁਝ ਘਰ ਇਹ, ਕਿਉਂਕਿ ਪ੍ਰਨੋਟ ਕੋਈ ਕਾਗਜ਼ ਕਾਲੇ ਜਿਹੜੇ ਇਹਨੇ ਕੀਤੇ, ਇਹਨੂੰ ਥੋੜ੍ਹੀ ਪਤਾ ਵੀ ਇਹ ਪ੍ਰਨੋਟ ਕੀ ਚੀਜ਼ ਐ।
ਇੱਕ ਵਾਰ ਮਾਫ਼ ਦੇ ਦਿਓ ਮੈਨੂੰ ਮਾਫ਼ੀ, ਮੈਂ ਮੁੜ ਕੇ ਨਹੀਂ।
ਬਦਮਾਸ਼ੀ, ਬਦਮਾਸ਼ੀ, ਕਹਿੰਦੀ ਮੈਂ ਜਾਣ ਵੀ ਨਹੀਂ ਦੇਣਾ। ਮਾਤਾ ਕਹਿੰਦੀ ਵੀ, ਸਰਪੰਚ ਸਾਹਿਬ, ਮਾਤਾ ਕਹਿੰਦੀ ਵੀ ਮੈਨੂੰ ਮਾਰ ਦੇਣ ਲੱਗੀ ਸੀ ਬੱਤੀ ਨਾਲ ਲਾ ਕੇ, ਤੇ ਮੇਰਾ ਗਲ ਘੁੱਟ ਦੇਣ ਲੱਗੀ ਸੀ। ਤੇ ਮੈਂਬਰ ਸਾਹਿਬ ਆਂਹਦੇ ਵੀ ਜਦੋਂ ਮਾਤਾ ਨੇ ਮੈਨੂੰ ਆਖਿਆ ਨਾ ਵੀ ਸਾਨੂੰ ਮਾਰਦੀ ਆ, ਤੇ ਮੈਂ ਇਹਨੂੰ ਕਿਹਾ ਵੀ ਆਣ ਕੇ ਤੂੰ ਹੱਥ ਲਾ, ਤੇ ਫੇਰ ਕਹਿੰਦੀ ਹੱਥ ਚੁੱਕਣ ਲੱਗੀ ਸੀ, ਸਾਨੂੰ ਗੰਦੀਆਂ ਗਾਲਾਂ ਕੱਢਣ ਲੱਗ ਪਏ। ਮੈਂਬਰ ਸਾਹਿਬ ਕਹਿੰਦੀ ਇਹ ਗੰਦੀਆਂ ਗਾਲਾਂ ਕੱਢਣ ਲੱਗ ਪਈ ਸਾਨੂੰ।
ਵਾਹਿਗੁਰੂ ਮਾਂ।
ਹਾਂਜੀ।
ਮਾਂ, ਚੱਲ ਚੁੱਪ ਕਰ।
ਇਹ ਮਾਤਾ ਨੂੰ ਤੇ ਅਸੀਂ ਇਹਨਾਂ ਨੂੰ ਲੈ ਚੱਲੇ ਆਂ ਜੀ। ਮੇਰੀ SHO ਸਾਹਿਬ ਨਾਲ ਵੀ ਗੱਲ ਹੋਈ ਸੀਗੀ ਤੇ ਅਸੀਂ ਮਾਤਾ ਦੇ ਕੋਲੋਂ ਰਿਪੋਰਟ ਕਰਾਉਣੀ ਉੱਥੇ, ਜਿਹੜਾ ਪ੍ਰਨੋਟ ਲਿਖਿਆ ਉਹਦੇ ਮੁਤਾਬਕ ਇਹ ਜਿੱਥੇ ਜਾਣਾ ਜਾਵੇ, ਆਪਣਾ ਤੰਬੂ ਲਾ ਕੇ ਬਹਿਣਾ, ਜਿੱਥੇ ਮਰਜ਼ੀ ਬਵੇ। ਥਾਂ ਦੀਆਂ ਮਾਲਕ ਤੇ ਦੋਵੇਂ ਬੀਬੀਆਂ ਨੇ।
ਹਾਂਜੀ, ਅਸੀਂ ਤੇ ਉਦੋਂ ਕਿਹਾ ਵੀ ਸਵਰਗ ਚੋਂ ਕੱਢ ਕੇ ਨਰਕ 'ਚ ਫਿਰ ਲੈ ਚੱਲੀਏ ਇਹਨਾਂ ਵਿਚਾਰੀਆਂ ਨੂੰ। ਹਾਂਜੀ।
ਮਨਜੀਤ, ਕਹਿ ਇਹਨਾਂ ਨੂੰ ਬਾਬਾ ਜੀ।
ਤੇ ਅਸੀਂ, ਮੈਂ ਸਰਪੰਚ ਸਾਹਿਬ ਲੈ ਚੱਲੇ ਆਂ ਜੀ, ਇਹਨਾਂ ਨੂੰ ਰਹਿਣ ਨਹੀਂ ਦੇਣਾ। ਆ ਕਰੋ ਮੈਂਬਰ ਸਾਹਿਬ ਨਾਲ ਗੱਲ ਜੀ।
ਬਾਬਾ ਜੀ, ਮੈਂ ਇੱਕ ਵਾਰ, ਮੈਨੂੰ ਮਾਫ਼ ਕਰੋ।
ਤੈਨੂੰ, ਤੂੰ ਨਾ ਮੇਰੇ ਤੋਂ ਨਾ ਪਿੱਛੇ ਹੋ ਜਾ।
ਨਹੀਂ ਬਾਬਾ ਜੀ, ਮੈਂ
ਮੇਰੇ ਤੋਂ ਨਾ ਮੈਨੂੰ ਹੱਥ ਨਾ ਲਾਈਂ।
ਕੋਈ ਨਹੀਂ, ਮਾਰ।
ਤੇਰੇ ਵਰਗੀ, ਮੈਂ ਤੈਨੂੰ ਕਾਹਤੋਂ ਮਾਰੂੰਗਾ? ਮੈਂ ਤੇਰੇ ਵਰਗਾ ਪਾਗਲ ਆ ਵੀ ਤੈਨੂੰ ਮਾਰੂੰਗਾ, ਜਨਾਨੀ ਦੇ ਹੱਥ ਚੁੱਕੂੰਗਾ?
ਨਹੀਂ, ਕੋਈ ਨਹੀਂ।
ਉਹ ਤੇਰੇ ਵਰਗੀਆਂ ਨੇ।
ਹਾਂ, ਕੋਈ ਗੱਲ ਨਹੀਂ। ਮੈਂ ਇਹਨਾਂ ਨੂੰ ਵੀ ਮਰੀ ਆ।
ਉਹ ਤੇਰੇ ਵਰਗੀਆਂ, ਤੂੰ ਕਾਹਤੋਂ ਮਾਰਦੀ ਉਹਨਾਂ ਨੂੰ ਵਿਚਾਰੀਆਂ ਨੂੰ?
ਮਰੀ ਆ, ਇੱਕ ਵਾਰ ਮਾਫ਼ ਦੇ।
ਤੂੰ ਧੀ ਹੋ ਕੇ, ਸਕੀ ਧੀ ਹੋ ਕੇ, ਅੱਜ ਕੱਲ੍ਹ ਤੇ ਨੋਹਾਂ ਨਹੀਂ ਏਦਾਂ ਕਰਦੀਆਂ ਜਿੱਦਾਂ ਤੂੰ ਕਰਨ ਡਈ ਆ। ਤੂੰ ਮੈਨੂੰ ਹੱਥ ਨਾ ਲਾ। ਤੂੰ ਨਾ ਮਾਫ਼ੀ ਦੇ ਕਾਬਲ ਆ, ਨਾ ਤੂੰ ਕਿਸੇ ਦੇ ਕਾਬਲ ਆ। ਅਸੀਂ ਇਹਨਾਂ ਨੂੰ ਲੈ ਕੇ ਜਾਣਾ ਤੇ ਤੂੰ ਥਾਂ ਵਿਹਲਾ ਕਰ ਆਪਣਾ।
ਹਾਂਜੀ।
ਉੱਥੇ ਕੀ ਕਰਦੇ ਸੀ ਤੁਸੀਂ?
ਤੇ ਉੱਥੇ ਵੀ ਇਹੋ ਮਾਫ਼ੀ ਮੰਗੀ।
ਉਦੋਂ ਵੀ ਤੂੰ ਇਸੇ ਤਰ੍ਹਾਂ ਤੂੰ ਬਦਮਾਸ਼ੀ ਕਰਦੀ ਆ ਭੈਣ।
ਬਦਮਾਸ਼ੀ ਨਹੀਂ ਉਹ।
ਤੂੰ ਬਦਮਾਸ਼ੀ ਕਰਦੀ, ਸਰਪੰਚ ਸਾਹਿਬ ਵੀ ਕਹਿਣ ਡਏ ਵੀ ਤੂੰ ਬਦਮਾਸ਼ ਆ।
ਮਾਰ ਲਓ।
ਹੈਂ?
ਮਾਰ ਲਓ।
ਅਸੀਂ ਕਿਉਂ ਮਾਰਾਂਗੇ ਤੈਨੂੰ? ਤੂੰ ਆਪਣੀ ਮੌਤ ਆਪੇ ਮਰੇਂਗੀ, ਤੈਨੂੰ ਤੇ ਕੀੜੇ ਪੈ ਕੇ ਮਰਨਾ, ਤੂੰ ਜੋ ਆਪਣੀ ਮਾਂ ਨੂੰ ਮਾਰਨ ਡਈ ਆ। ਹੈਂ? ਪਿੱਛੇ ਹੋ ਜਾ ਮੇਰੇ ਲਾਗੋਂ। ਚਲੋ ਚੁੱਕ ਮਾਤਾ ਨੂੰ ਤੈਨੂੰ। ਮੇਰੇ ਕੋਲ ਰੋਕਦਾ ਇੱਥੇ।
ਨਹੀਂ।
ਤੇਰੇ ਤੇ ਐਸਾ ਪਰਚਾ ਦਰਜ ਕਰਾਵਾਂ, ਤੇਰੇ ਮੁੰਡੇ ਸਮੇਤ ਤੈਨੂੰ ਹੱਥ।
ਨਹੀਂ, ਨਹੀਂ, ਅੱਜ ਨਹੀਂ, ਹੁਣ ਨਹੀਂ ਜਾਣਾ।
ਉਹ ਏਦਾਂ ਕਿੱਦਾਂ ਨਹੀਂ ਕਰੇਗੀ?
ਕੋਈ ਨਹੀਂ।
ਲਿਆਓ SHO ਨੂੰ, ਕਰ ਫੋਨ।
ਨਹੀਂ, ਵੇਖ ਲਾ।
ਸਟਾਪ ਕਰ ਲਾ 2 ਮਿੰਟ।
ਵੇਖ ਲਾ।
ਤੂੰ ਪਿੱਛੇ ਹੋ ਜਾ, ਤੇਰੇ ਵਰਗੀ ਜਨਾਨੀ ਤੇ ਤੂੰ ਪਿੰਡ ਦੇ ਮੈਂਬਰ ਨੂੰ ਨਹੀਂ ਬਖਸ਼ਣ ਡਈ।
ਮੈਂ ਕੋਈ ਨਹੀਂ, ਕੋਈ ਕਹਿੰਦਾ ਨਹੀਂ ਗੱਲ।
ਤੂੰ ਮਿਹਰਬਾਨੀ ਕਰ ਤੂੰ।
ਨਹੀਂ ਤੂੰ ਰੱਬ ਨੂੰ ਮਿਲੀ ਆ।
ਮੈਂ ਨਹੀਂ ਜਾਂਦੀ। ਮੈਂ ਨਹੀਂ ਜਾਂਦਾ, ਮੈਨੂੰ ਪਾਣੀ
ਭਰਾਵਾ ਮੇਰਿਆਂ ਨੂੰ ਗਾਲਾਂ ਦਵੇ।
ਤੂੰ ਨਹੀਂ ਦਿੰਦੀ, ਤੂੰ ਨਹੀਂ ਦਿੰਦੀ ਬੀਬੀ ਮੈਨੂੰ। ਮੈਨੂੰ ਨਹੀਂ ਘੁੱਟ ਮਰੋੜਦੀ। ਬਾਬਾ ਜੀ, ਇੱਕ ਮੌਕਾ ਦੇ।
ਤੂੰ ਪਰਾਂ ਹੋ ਜਾ ਮੇਰੇ ਲਾਗੋਂ। ਤੂੰ ਕਿਸੇ ਦੀ ਕੋਈ ਨਹੀਂ, ਤੂੰ ਆਪਣੀ ਮਾਂ ਦੀ ਨਹੀਂ ਬਣੀ, ਤੂੰ ਕਿਸੇ ਦੀ ਨਹੀਂ ਬਣ ਸਕਦੀ। ਜਾ SHO ਨੂੰ, ਥਾਣੇ ਜਾ ਓਏ। ਲਾ ਨੋਂਹ ਕਿਹੜੀ ਆ ਨੋਂਹ, ਤੂੰ ਛਡਾਉਂਦੀ ਰਹੀ ਐ ਮਾਰਦੀ ਜਦੋਂ ਇਹ। ਪੁੱਤ, ਝੂਠ ਨਾ ਬੋਲੀਂ। ਤੂੰ ਵੀ, ਤੂੰ ਰੱਬ ਨੂੰ ਜਾਨ ਦੇਣੀ ਆ, ਪ੍ਰਮਾਤਮਾ ਤੈਨੂੰ ਭਾਗ ਲਾਵੇ। ਮਾਰਦੀ ਐ ਨਾ ਇਹ?
ਹਾਂ।
ਮਾਰਦੀ ਐ ਪੁੱਤ?
ਪੁੱਤ, ਇੱਕ ਵਾਰ ਕਹਿ।
ਮਾਰਦੀ ਐ? ਹੈਂ? ਮਾਰਦੀ, ਤੂੰ ਛਡਾਉਂਦੀ ਐ ਨਾ, ਤੈਨੂੰ ਕਹਿਣ ਡਈ ਵੀ ਉਹ ਛਡਾਉਂਦੀ ਐ।
ਚਲ ਕੋਈ ਨਹੀਂ, ਤੁਸੀਂ ਓਦਾਂ ਕਹਿ
ਉਹ ਤੂੰ ਕੰਮ ਕਰ ਜਾ ਕੇ, ਤੇਰੇ ਹੁਣ ਮੈਨੇ ਤੂੰ ਕੱਢ ਦੇਣਾ ਮੈਂ ਇੱਥੋਂ।
ਬਾਬਾ ਜੀ।
ਆਪਣਾ ਸਮਾਨ ਚੁੱਕ ਤੇ ਬਾਹਰ ਜਾ।
ਕਹਿ ਦੇ।
SHO ਸਾਹਿਬ, ਮੈਂ ਖਾਲਸਾ ਫਤਿਹ।
ਵੇਖ ਲਾ।
ਮਹਾਰਾਜ, ਮੈਂ ਬਿਰਧ ਆਸ਼ਰਮ ਗਦਲੀ ਤੋਂ ਬੋਲਦਾ।
ਕਹਿ ਦੇ, ਕਹਿ ਦੇ।
ਮਿਹਰਬਾਨੀ ਜੀ, ਬਹੁਤ ਸੀਰੀਅਸ ਮਸਲਾ ਜੀ, ਉਹਨੂੰ ਮਾਰ ਦੇਣ ਲੱਗੀ ਸੀ ਬੱਤੀ ਲਾ ਕੇ ਜੀ।
ਨਹੀਂ ਕਰਦੀ।
ਮੇਰੇ ਅੱਗੇ ਗੁੱਟ ਮਰੋੜੇ ਆ।
ਮੈਂ
ਓਕੇ, ਓਕੇ।
ਤੂੰ ਹੀ ਕਿ
ਹਾਏ ਨੀ ਮੇਰੀ ਕਿਸਮਤ ਏ।
ਹੋਰ ਕਿੰਨੇ, ਹੋਰ ਕੌਣ ਆਇਆ?
ਚੱਲ ਕੋਈ ਨਹੀਂ, ਮੇਰੇ ਤੋੜ ਦੇ। ਕਹਿ ਦੇ ਬਾਬਾ ਜੀ, ਕਹਿ ਦੇ। ਇੱਕ ਵਾਰ ਫਿਰ ਕਹਿ ਦੇ।
ਅਸੀਂ ਮਾਤਾ ਹੁਣ ਛੱਡ ਕੇ ਨਹੀਂ ਜਾਣਾ ਤੈਨੂੰ।
ਨਹੀਂ ਬਾਬਾ ਜੀ।
ਕਿਉਂਕਿ ਤੇਰੇ ਵੀ ਅਸੀਂ ਨਾ ਮਹਿਲਾ ਕਮਿਸ਼ਨ ਦੇ ਤੇਰੀ ਵੀ ਰਿਪੋਰਟ ਪਹੁੰਚਾਉਣੇ ਆ ਹੁਣ।
ਚੱਲ ਦੇ ਦੇ।
ਤੂੰ ਕੀ ਯਾਦ ਕਰੇਂਗੀ ਵੀ ਕਿੱਦਾਂ ਕਿਸੇ ਨੂੰ ਮਾਰੀਦਾ।
ਚੱਲ ਦੇ ਦੇ, ਵੇਖ ਲੈ, ਇੱਕ ਵਾਰ ਵੇਖ ਲੈ ਵਿਚਾਰਾ। ਇੱਕ ਵਾਰ ਕਹਿ ਦੇ।
ਬਚਾਉਣਾ ਕੋਈ ਨਹੀਂ।
ਕਹਿ ਦੇ।
ਬਚਾਉਣਾ ਬਚਾਉਣਾ ਕੋਈ ਨਹੀਂ ਐ, ਤੂੰ ਤਰਸ ਦੇ ਲਾਇਕ ਹੀ ਨਹੀਂ। ਉਹ ਮੈਂਬਰ ਵਿਚਾਰਾ ਆਇਆ, ਤੂੰ ਉਹਨੂੰ ਗਾਲਾਂ ਕੱਢੀਆਂ ਗੰਦੀਆਂ।
ਕਿੱਥੇ ਬਾਬਾ, ਜੋ ਮਰਜ਼ੀ ਕਹੇ।
ਤੇਰੇ ਪਿੰਡ ਦਾ ਸਰਪੰਚ।
ਕਿਉਂ ਨਹੀਂ, ਗਾਲਾਂ ਕਿੰਨੀਆਂ ਦਿੱਤੀਆਂ ਮੈਂਬਰ ਨੂੰ ਮੈਂ?
ਦੱਸਿਓ ਭਲਾ।
ਨੂੰਹ ਤੇਰੀ ਵਿਚਾਰੀ ਛਡਾਉਂਦੀ ਐ ਇਹਨਾਂ ਨੂੰ ਵਿਚਾਰਿਆਂ ਨੂੰ, ਬਜ਼ੁਰਗਾਂ ਨੂੰ। ਮਹਾਰਾਜ ਜੀ, ਮੱਤੇਵਾਲ ਥਾਣੇ ਦਾ ਨੰਬਰ ਚਾਹੀਦਾ ਸੀ, ਅੱਗੇ ਦੇ ਦਿੱਤਾ ਸੀ ਤੁਸੀਂ ਦੂਜੇ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 7 ਮਾਰਚ 2025 ਨੂੰ ਜੋ ਇਹ ਮਾਤਾ ਤੇ ਇਹਦੀ ਨੂੰਹ ਪਿਛਲੇ ਸਮੇਂ ਵਿੱਚ ਸਾਡੇ ਕੋਲ 3 ਮਹੀਨੇ ਰਹਿ ਕੇ ਆਏ ਸਨ। ਤੇ ਮਾਤਾ ਦਾ ਮੈਨੂੰ ਕੱਲ੍ਹ ਫੋਨ ਗਿਆ ਸੀਗਾ ਕਿ ਮੇਰੀ ਕੁੜੀ ਫੇਰ ਮੈਨੂੰ ਮਾਰਦੀ ਕੁੱਟਦੀ ਆ, ਮੈਨੂੰ ਬੱਤੀ ਲਾ ਦੇਣ ਲੱਗੀ ਸੀ। ਸੋ ਅਸੀਂ ਅੱਜ ਤੇਰੀ ਓਟ ਆਸ਼ੀਆਨੇ ਵੱਲੋਂ ਪਿੰਡ ਬੋਪਾਰਾਏ ਪਹੁੰਚੇ ਸੀ ਨੂੰਹ ਸੱਸ ਨੂੰ ਲੈਣ ਵਾਸਤੇ। ਵਾਕਈ ਜਦੋਂ ਲਾਗੇ ਬੰਨੇ ਪਤਾ ਕੀਤਾ ਤੇ ਇਹਨੇ, ਇਹ ਕੁੜੀ ਜਿਹੜੀ ਉਦੋਂ ਤਰਲੇ ਕਰਦੀ ਸੀ, ਵੀਡੀਓ ਸਾਰੀ ਵੇਖੀ ਹੋਏਗੀ, ਇਹਨੇ ਫੇਰ ਇਹਨਾਂ ਮਾਰਿਆ ਮਾਂ, ਆਪਣੀ ਸਕੀ ਮਾਂ ਨੂੰ। ਜਦੋਂ ਕਿ ਮੈਂ ਪਹਿਲਾਂ ਵੀ ਬੇਨਤੀ ਕੀਤੀ ਵੀ ਏਦਾਂ ਨੂੰਹਾਂ ਵੀ ਨਹੀਂ ਕਰਦੀਆਂ ਜਿੱਦਾਂ ਇਹ ਸਕੀ ਧੀ ਨੇ ਕੀਤਾ ਹੈ। ਘਰ ਤੇ ਕਬਜ਼ਾ ਇਹਨੇ ਕੀਤਾ ਹੈ, ਪ੍ਰਨੋਟ ਜੋ ਲਿਖਿਆ ਸੀ, ਅਸੀਂ ਥਾਣੇ ਰਿਪੋਰਟ ਕਰਾ ਕੇ ਤੇ ਇਹ ਜਗ੍ਹਾ ਇਹਦੇ ਕੋਲ ਖਾਲੀ ਕਰਾਵਾਂਗੇ, ਕਿਉਂਕਿ ਜਗ੍ਹਾ ਦੀ ਮਾਲਕ ਇਹ ਹੈ ਤੇ ਇਹਦੀ ਨੂੰਹ ਆ ਮਾਤਾ ਦੀ। ਸੋ ਅਸੀਂ ਮਾਤਾ ਦੇ ਕਹਿਣ ਦੇ ਅਨੁਸਾਰ ਅਸੀਂ ਅੱਜ ਮਾਤਾ ਨੂੰ ਲੈ ਕੇ ਜਾ ਰਹੇ ਹਾਂ, ਕਿਉਂਕਿ ਪ੍ਰਸ਼ਾਸਨ ਨੂੰ ਵਿੱਚ ਦਖਲ ਦੇਣਾ ਪਿਆ, ਕਿਉਂਕਿ ਇਹ ਜਾਣ ਨਹੀਂ ਸੀ ਦਿੰਦੀ, ਕਹਿੰਦੀ ਸੀ ਮੈਂ ਜਾਣ ਨਹੀਂ ਦੇਣਾ। ਮਾਤਾ ਜੀ, ਆਪਣੀ ਮਰਜ਼ੀ ਨਾਲ ਜਾ ਰਹੇ ਹੋ ਨਾ ਸਾਡੇ ਕੋਲ?
ਹਾਂਜੀ।
ਕਿਉਂ ਜਾ ਰਹੇ ਹੋ?
ਸਾਨੂੰ ਤੰਗੀ ਦਿੰਦੀ ਆ।
ਕੀ ਤੰਗੀ ਦਿੰਦੀ ਆ?
ਸਾਨੂੰ ਗਾਲਾਂ ਗੂਲਾਂ ਕੱਢਦੀ ਆ, ਤੇ ਜਿਹੜਾ ਕਿਸੇ ਦਾ ਕੂਪੀਏ ਤੇ ਆਖ ਦਿੰਦੀ ਆ, ਉਹ ਵੀ ਨਹੀਂ ਚੰਗਾ।
ਤੁਸੀਂ ਕਹੇ ਮਾਰਿਆ ਵੀ ਹੈ, ਮੈਨੂੰ ਫੋਨ 'ਚ ਕਿਹਾ ਸੀ।
ਮਾਰਿਆ ਤੇ ਹੈਗਾ ਵਾ।
ਹਾਂਜੀ?
ਮਾਰਿਆ ਤੇ ਹੈਗਾ ਵਾ।
ਇਹ ਤੁਸੀਂ ਸਾਡੇ ਨਾਲ ਜਾ ਰਹੇ ਹੋ ਪੰਚਾਇਤ ਦੀ, ਪਿੰਡ ਦੀ ਹਾਜ਼ਰੀ ਦੇ ਵਿੱਚ। ਹਾਂਜੀ। ਮਾਤਾ ਜੀ, ਜਗ੍ਹਾ ਦੇ ਮਾਲਕ ਤੁਸੀਂ ਹੋ ਨਾ?
ਹਾਂਜੀ।
ਤੇ ਉਦੋਂ ਵੀ ਇਹ ਕਹਿੰਦੀ ਸੀ ਮੈਂ ਨਹੀਂ ਮਾਰੂੰਗੀ ਜਦੋਂ ਪ੍ਰਨੋਟ
ਹਾਂ, ਉਦੋਂ ਮੈਂ ਇਹਨੇ ਆਖਿਆ ਵੀ ਮੈਂ ਨਹੀਂ ਮਾਰੂੰਗੀ।
ਹਾਂ, ਤੇ ਹੁਣ ਤੁਸੀਂ ਆਪਣੀ ਮਰਜ਼ੀ ਨਾਲ ਸਾਡੇ ਨਾਲ ਜਾ ਰਹੇ ਹੋ।
ਸਾਂਭੂੰਗੀ। ਇੱਕ ਮਹੀਨਾ ਸਾਨੂੰ ਚੰਗਾ ਸਾਂਭਿਆ ਇਹਨੇ।
ਅੱਛਾ।
ਬਾਅਦ ਫੇਰ ਉਹ ਹਾਲ।
ਅੱਛਾ।
ਅਸੀਂ ਤੇ ਚੁੱਪ ਕੀਤੇ ਆ, ਵਿਚਾਰਾ ਅੱਜ ਵੀ ਹਟ ਜੂ, ਕੱਲ੍ਹ ਵੀ ਹਟ ਜੂ।
ਚਲੋ ਕੋਈ ਨਹੀਂ। ਸੋ ਸਾਧ ਸੰਗਤ ਜੀ, ਅਸੀਂ ਮਾਤਾ ਨੂੰ ਤੇ ਉਹਦੀ ਨੂੰਹ ਨੂੰ ਲੈ ਕੇ ਜਾ ਰਹੇ ਹਾਂ। ਲਵ, ਲਿਆਈਂ ਮਾੜਾ ਜਿਹਾ ਫੜ ਕੇ। ਲਵ, ਲਵ, ਗੱਡੀ ਪਿੱਛੇ ਨਹੀਂ ਆਊਗੀ?
ਆਹ, ਇੱਥੇ ਲਾਓ।
ਵੇ, ਉਹ ਭੈਣ ਨੂੰ ਲਾਗੇ ਖਿਲਾਰ ਲਾ, ਖਿਲਾਰੀਂ 2 ਮਿੰਟ। ਦੀ ਨਗਰ ਦੀ ਹਾਜ਼ਰੀ ਦੇ ਵਿੱਚ, ਮੈਂਬਰ ਸਾਹਿਬ ਦੀ ਹਾਜ਼ਰੀ ਦੇ ਵਿੱਚ, ਕਿਉਂਕਿ ਇਹ ਜਦੋਂ ਲੈ ਕੇ ਆਈ ਸੀ ਨਾ ਪਿੰਦਰ ਕੌਰ, ਮਾਤਾ ਦੀ ਧੀ, ਉਦੋਂ ਇਹ ਅਸਟਾਮ ਲਾ ਕੇ ਮੈਂਬਰ ਪੰਚਾਇਤ ਦੇ ਵਿੱਚ ਸਾਈਨ ਹੋਏ ਸਨ, ਲੰਬੜਦਾਰ ਦੇ ਸਾਈਨ ਹੋਏ ਸਨ ਕਿ ਜੇ ਮੈਂ ਮਾਤਾ ਨੂੰ ਹੁਣ ਤੰਗ ਕਰਾਂਗੀ, ਮਾਰਾਂਗੀ, ਕੁੱਟਾਂਗੀ, ਤੇ ਮੈਂ ਇਹ ਘਰ ਖਾਲੀ ਕਰ ਦੇਵਾਂਗੀ, ਕਿਉਂਕਿ ਘਰ ਦੀਆਂ ਆਲਰੇਡੀ ਮਾਲਕ ਇਹ ਮਾਂ ਤੇ ਇਹ ਭੈਣ ਹੈ। ਆਪ ਸਭ ਜਾਣਦੇ ਹੋ, ਇਹਨਾਂ ਨੂੰ ਦੋਵਾਂ ਨੂੰ ਅਸੀਂ ਫੁੱਲਾਂ ਦੀ ਤਰ੍ਹਾਂ ਆਸ਼ਰਮ ਵਿੱਚ ਰੱਖਿਆ ਸੀ, ਤੇ ਅੱਜ ਵੀ ਅਸੀਂ ਲੈ ਕੇ ਜਾ ਰਹੇ ਹਾਂ। ਤੇ ਕਿਉਂਕਿ ਜਾਣ ਨਹੀਂ ਸੀ ਦਿੰਦੀ, ਇਸ ਕਰਕੇ ਸਾਨੂੰ ਪ੍ਰਸ਼ਾਸਨ ਦੇ ਵਿੱਚ ਦਖਲ ਦਿਵਾਉਣਾ ਪਿਆ। ਸਾਡੇ ਮੱਤੇਵਾਲ ਥਾਣੇ ਦੇ ਇੰਸਪੈਕਟਰ ਸਾਹਿਬ ਆਏ ਸੀਗੇ ਲੇਡੀਜ਼ ਪੁਲਿਸ ਨੂੰ ਨਾਲ ਲੈ ਕੇ। ਧੱਕਾ ਕਰਦੀ ਸੀ, ਕਹਿੰਦੀ ਸੀ ਮੈਂ ਜਾਣ ਨਹੀਂ ਦੇਣਾ। ਸੋ ਇਹ ਸਾਰੇ ਜਿਹੜੇ ਪਿੰਡ ਦੇ ਖੜੇ ਆ, ਕਿਸੇ ਨੇ ਇਹਦੀ ਹਾਮੀ ਨਹੀਂ ਭਰੀ ਤੇ ਨਾ ਭਰਦਾ ਹੀ ਹੈ।
ਕਿਉਂਕਿ ਜਿਹੜਾ ਇਹ ਰੋਟੀ ਨਹੀਂ ਸੀ ਦਿੰਦੀ, ਜੇ ਕੋਈ ਬਾਹਰੋਂ ਇਹਨਾਂ ਨੂੰ ਚਾਹ ਪਾਣੀ ਦੇ ਜਾਂਦਾ ਸੀ, ਇਹ ਏਡੀ ਜ਼ਾਲਮ ਔਰਤ ਨਿਕਲੀ, ਉਹਨਾਂ ਨੂੰ ਵੀ ਇਹ ਗਾਲਾਂ ਕੱਢਦੀ ਸੀ। ਏਦਾਂ ਹੀ ਹੈ ਨਾ ਮਾਤਾ?
ਹਾਂਜੀ।
ਉਹਨਾਂ ਨੂੰ ਵੀ ਇਹ ਗਾਲਾਂ ਕੱਢਦੀ ਸੀ ਕਿ ਜੇ ਇਹਨੂੰ ਰੋਟੀ ਪਾਣੀ ਕੋਈ ਦੇ ਕੇ ਜਾਂਦੇ ਹੋ। ਫੇਰ ਮਾਤਾ ਦੇ ਕਹਿਣ ਦੇ ਮੁਤਾਬਕ ਗਲ ਘੁੱਟਣ ਲੱਗੀ ਸੀ, ਮਾਤਾ ਨੂੰ ਕਰੰਟ ਲਾ ਕੇ ਮਾਰਨ ਲੱਗੀ ਸੀ। ਇਸ ਪਿੰਦਰ ਕੌਰ ਦੀ ਨੂੰਹ ਨੇ ਬਚਾਇਆ ਆ ਕੇ। ਗੁਆਂਢੀਆਂ ਕੋਲੋਂ ਵੀ ਅਸੀਂ ਪੁੱਛਿਆ, ਇਹਨੇ ਵਿਚਾਰੀ ਨੇ ਕੀ ਝੂਠ ਬੋਲਣਾ ਹੁਣ। ਸੋ ਜਦੋਂ ਸਾਡੇ ਕੋਲ ਲੈ ਕੇ ਆਏ ਸੀ, ਏਡੀ ਵਧੀਆ ਹਾਲਤ ਸੀ। ਇਹਦੇ ਕਹਿਣ ਦੇ ਮੁਤਾਬਕ ਇਹ ਬਾਥਰੂਮ ਉੱਤੇ ਹੀ ਕਰ ਦਿੰਦੀਆਂ ਨੇ, ਜਦੋਂ ਤੂੰ ਰੋਟੀ ਨਹੀਂ ਦੇਵੇਂਗੀ, ਕਮਜ਼ੋਰ ਤਾਂ ਹੋਊਗਾ ਹੀ ਸਰੀਰ। ਰੋਟੀ ਤਾਂ ਵਿਚਾਰੀਆਂ ਕਿਤੇ ਮੰਗ ਤੰਗ ਕੇ ਖਾਂਦੀਆਂ ਰਹੀਆਂ। ਸੋ ਕੱਲ੍ਹ ਮੈਡੀਕਲ ਸਟੋਰ ਤੋਂ ਦਵਾਈ ਲੈਣ ਦੇ ਬਹਾਨੇ ਮਾਤਾ ਗਈ, ਉੱਥੋਂ ਮੈਡੀਕਲ ਸਟੋਰ ਵਾਲੇ ਕੋਲੋਂ ਮੈਨੂੰ ਫੋਨ ਕਰਾਇਆ। ਸੋ ਅਸੀਂ ਅੱਜ ਆਏ ਹਾਂ ਜੀ, ਇਹਨਾਂ ਨੂੰ ਫੇਰ ਲੈ ਕੇ ਚੱਲੇ ਆਂ। ਪਰ ਹੁਣ ਅਸੀਂ ਕੋਰਟ ਦੀ ਦਖਲ ਦੇ ਵਿੱਚ, ਕਿਉਂਕਿ ਕਾਨੂੰਨ ਬਣਿਆ ਹੋਇਆ ਸਾਡੀ ਭਾਰਤ ਸਰਕਾਰ ਵੱਲੋਂ ਕਿ ਜਿਹੜਾ ਆਪਣੇ ਮਾਂ-ਬਾਪ ਨੂੰ ਨਹੀਂ ਸਾਂਭਦਾ ਜਾਂ ਕਬਜ਼ਾ ਕਰਦਾ ਹੈ, ਉਹਦੇ ਤੇ ਅਧਿਕਾਰ ਕੇਵਲ ਬਜ਼ੁਰਗਾਂ ਦਾ ਹੈ, ਜਿਹੜੇ ਮਾਲਕ ਨੇ। ਸੋ ਇਹਦੇ ਕੋਲੋਂ ਅਸੀਂ ਖਾਲੀ ਕਰਾਵਾਂਗੇ, ਕਿਉਂਕਿ ਸਟਾਮ ਲੱਗਾ ਹੋਇਆ ਸਾਡੇ ਇੱਥੇ, ਇਹ ਸਰਕਾਰੀ ਸਟਾਮ ਲੱਗਾ ਹੈ। ਘਰ ਵੀ ਇਹਦੇ ਕੋਲੋਂ ਖਾਲੀ ਕਰਾਵਾਂਗੇ, ਤਾਲਾ ਮਾਰ ਕੇ ਜਾਵਾਂਗੇ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਚਲੋ ਮਾਤਾ ਜੀ।